ਅਮਰੋਸਰ ਪੁਲਿਸ ਨੇ ਅਫੀਮ ਦੀ ਤਸਕਰੀ ਦਾ ਧੰਦਾ ਕਰਨ ਵਾਲੇ ਗਰੋਹ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਕੋਲੋਂ ਪੁਲਿਸ ਨੇ 3 ਕਿਲੋ ਅਫੀਮ ਤੇ ਹਥਿਆਰ ਬਰਾਮਦ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ ਦਾਦੀ ਕੀ ਸੀਆਈਏ ਸਟਾਫ ਦੀ ਟੀਮ ਨੇ ਦੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਅਤੇ ਇਹਨਾਂ ਦੇ ਕਬਜ਼ੇ ਦੇ ਵਿੱਚੋਂ 3 ਕਿਲੋ ਅਫੀਮ 1.32 ਬੋਰ ਦਾ ਰਿਵਾਲਵਰ ਇੱਕ ਡਬਲ ਬੈਰਲ ਇੱਕ 315 ਬੋਰ ਰਾਈਫਲ ਅਤੇ 45 जिंदा कारतूस ਤੋਂ ਇਲਾਵਾ 2 ਮੋਬਾਈਲ ਫੋਨ ਅਤੇ 20000 ਰੁਪਏ ਦੀ ਡਰੱਗ ਮਣੀ ਬਰਾਮਦ ਕੀਤੀ ਹੈ। ਸਪੁੱਲ ਮੁਲਜ਼ਮਾਂ ਦੀ ਪਛਾਣ surjeev singh ਵਾਸੀ ਪਿੰਡ ਭਾਗਪੁਰ ਉੜਾੜ ਅਤੇ gurkeert singh ਵਾਸੀ ਹਰ ਗੋਵਿੰਦਪੁਰਾ ਗੁਰੂ ਕੀ ਵਡਾਲੀ ਸ਼ਹਿਰਟਾ ਵਜੋਂ ਹੋਈ ਹੈ ਅਤੇ ਦੋਵਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਜਿਹੜੀ ਪੁਲਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਉਥੇ ਡੀसीपी ਇਨਵੈਸਟੀਗੇਸ਼ਨ ਹਰਪ੍ਰੀਤ ਸਿੰਘ ਮੰਡੇਰ ਨੇ ਜਾਣਕਾਰੀ ਸਾਂਝੀ ਕਰਦੇ ਆ ਕੀ ਕੁਝ ਕਿਹਾ ਉਹ ਜਾਣਦੇ ਹਾਂ ਮਾਨਯੋਗ ਬੀ ਜੀ ਪੀ ਸਾਹਿਬ ਪੰਜਾਬ ਅਤੇ ਮਾਨਯੋਗ ਸੀ ਪੀ ਸੀ ਪੀ ਸਾਹਿਬ ਅੰਮ੍ਰਿਤਸਰ ਜਿਨ੍ਹਾਂ ਦੀਆਂ ਹਦਾਇਤਾਂ ਔਰ ਦਿਸ਼ਾ ਨਿਰਦੇਸ਼ ਤੇ ਆਲਰੇਡੀ ਮਾੜੇ ਅਨਸਰਾਂ ਦੇ ਖਿਲਾਫ ਔਰ ਸਪੈਸ਼ਲੀ ਜਿਹੜੇ ਡਰੱਗ ਸਮਗਲਰਸ ਔਰ ਪੈਡਲਰਸ ਨੇ ਉਹਨਾਂ ਦੇ ਅਗੇਂਸਟ ਮੁਹਿੰਮ ਸਾਡੀ ਆਲਰੇਡੀ ਚੱਲ ਰਹੀ ਆ ਉਹਦੀ ਕੰਟੀਨਿਊਸ਼ਨ ਦੇ ਵਿੱਚ ਹੀ ਸਾਡੀ ਟੀਮ ਐਸਪੀ ਸਾਹਿਬ ਵਿਰਕ ਸਾਹਿਬ ਕਮਲਜੀਤ ਸਿੰਘ ਏਸੀਪੀ ਸਾਹਿਬ ਤੇ ਦਿਲਬਾਖ ਸਿੰਘ ਸੀਆਈਏ ਦੇ ਜਿਹੜੇ ਇਨਚਾਰਜ ਹੈ ਇਸ ਟੀਮ ਨੂੰ ਅੱਜ ਸਫਲਤਾ ਮਿਲੀ ਆ ਜਿਹਦੇ ਤਹਿਤ ਦੋ ਬੰਦੇ ਸਰਜੀਤ ਸਿੰਘ ਜਿਹੜਾ ਭੱਗੂਪੁਰ ਹੈ ਜਨਾਲੇ ਦੇ ਵਿੱਚ ਪਿੰਡ ਐਂਡ ਇਹਦੇ ਨਾਲ ਗੁਰਕੀਰਤ ਵਡਾਲੀ ਇੱਥੇ 68 ਦੇ ਤੇ ਦੋ ਜਾਨਿਆਂ ਨੂੰ ਰੈਸਟ ਕੀਤਾ ਹੈ ਔਰ ਇੱਕ ਐਫ ਆਈ ਆਰ 17 ਨੰਬਰ ਐਨ ਡੀ ਪੀ ਐਸ ਐਕਟ ਤਹਿਤ ਦਰਜ ਕੀਤੀ ਹੈ ਔਰ ਇਹਨਾਂ ਕੋਲੋਂ 3 ਕਿਲੋ ਆਪੀਅਮ ਔਰ ਤਿੰਨ ਵੈਪਨ ਨੇ ਇੱਕ 32 ਬੋਰ ਰਵਾਲਵਰ ਇੱਕ ਸਪ੍ਰਿੰਗਫੀਲਡ ਰਾਈਫਲ ਆ ਐਂਡ ਇੱਕ 12 ਬੋਰ ਦੀ ਰਾਈਫਲ ਆ ਔਰ ਇਹਦੇ ਨਾਲ ਹੀ ਜਿੰਦਾ ਕਾਰਤੂਸ ਵੀ ਨੇ ਔਰ 20000 ਦੀ ਡਰਗ ਮਨੀ ਰਿਕਵਰ ਕੀਤੀ ਆ ਔਰ ਇਹ ਬੜੀ ਚੰਗੀ ਸਫਲਤਾ ਸਾਡੀ ਟੀਮ ਨੂੰ ਮਿਲੀ ਆ ਜਿਹੜੀ ਕਿ ਸਾਰੀ ਟੀਮ ਵਧਾਈ ਦੀ ਪਾਤਰ ਹੈ ਜੀ ਜਿਹੜਾ ਸਰਜੀਤ ਸਿੰਘ ਹੈ ਜੀ ਇਹ 44 ਸਾਲ ਹੈ ਦੀ ਏਜ ਔਰ ਗੁਰਕੀਰੇ ਤੇ ਯੰਗ ਮੁੰਡਾ ਆ ਉਹ 21 ਸਾਲ ਆ ਜਿਹੜਾ ਸਰਜੀਤ ਹੈ ਦੀ ਪਹਿਲਾਂ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਸਰਾਏ ਮੰਦਖਾ ਇਹਦੇ ਅਗੇਂਸਟ ਇੱਕ ਪਰਚਾ ਦਰਜ ਹੈ ਆਲਰੇਡੀ ਅੱਧਾ ਕਿਲੋ ਆਪੀਐਮ ਦਾ 2014 ਦਾ ਔਰ ਇਹ ਜਰਮੰਡਾ ਯੰਗ ਆ ਨੈਚੁਰਲੀਆ ਨੇ ਇਹਨੂੰ ਜਾਂ ਤਾਂ ਮਤਲਬ منی ਦਾ ਲਾਲਚ ਤੇ ਫਲੈਸ਼ੀ ਲਾਈਫ ਸਟਾਈਲ ਕਰਕੇ ਜੋ ਬੱਚਿਆਂ ਚ ਰਜਾਨ ਹੈਗਾ ਇਹਨੇ ਉਹਨੂੰ ਨਾਲ ਲਾ ਲਿਆ ਪਰ ਕਿਤੂ ਲੈ ਕੇ ਆਉਂਦੇ ਜੀ ਇਹ ਹਜੇ ਪ੍ਰੀਲਿਮਿਨਰੀ ਜਿਹੜੀ ਇਹਨਾਂ ਦੀ ਪੁੱਛਗਿੱਛ ਆ ਉਹਦੇ ਮੁਤਾਬਕ ਇਹ ਝਾਰਖੰਡ ਤੋਂ ਆਏ ਆ ਜੀ ਬਾਕੀ ਇਹਨੂੰ ਇਨ ਡੈਪਥ ਸਾਡੀ ਟੀਮ ਚੈੱਕ ਕਰੇਗੀ ਫੋਰਚੂਨਰ ਇੱਕ ਗੱਡੀ ਵੀ ਹੈ ਜੀ ਜਿਹੜੇ ਨੰਬਰ ਇਹ ਜਾਂ ਜੋ ਚੱਲਦੇ ਨੰਬਰ ਲਗਾਏ ਨੇ ਉਹ ਹਲੇ ਚੈੱਕ ਕਰ ਰਹੇ ਜੀ ਉਹਦੇ ਕਾਰਜ ਜਿਹੜੇ ਹਾਲੇ ਤੱਕ ਤਾਂ ਸਿਰਫ ਏਸੀ ਇਹਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕਸ ਤੇ ਅਸੀਂ ਕੰਮ ਕਰ ਰਹੇ ਆ ਜਿਹੜੇ ਬੈਕਵਰਡ ਲਿੰਕਸ ਤੋਂ ਇਹ ਗੱਲ ਆਈ ਆ ਵੀ ਇਹ ਝਾਰਖੰਡ ਤੋਂ ਆਈ ਆ ਹਾਲਾਂਕਿ ਜਿਹੜੀਆਂ ਅਸੀਂ ਪਿਛਲੀਆਂ ਰਿਕਵਰੀਜ਼ ਕੀਤੀਆਂ ਉਹ ਚ ਝਾਰਖੰਡ ਘਟਾ ਆ ਵੈਸੇ ਇਹਨ ਜਿਹੜੀ ਹਿਸਟਰੀ ਹੈ ਇਹਦੀ ਐਨਡੀਪੀਐਸ ਦੀ ਉਹ ਚ ਅੱਗੇ ਵੀ ਉੱਥੋਂ ਸਪਲਾਈ ਹੁੰਦੀ ਰਹੀ ਹੈ ਪਰ ਸਾਡੇ ਆ ਰੀਸੈਂਟਲੀ ਕੇਸਸ ਚ ਹੋਏ ਕੇਸ ਆ ਜੀ ਵੈਪਨ ਸਰ ਲੀਗਲ ਕੇਨ ਨੇ ਕਰੀ ਵੈਪਨ ਵੈਸੇ ਇਹਦੇ ਕੋਲ ਲਾਇਸੈਂਸ ਹੈਗਾ ਆ ਪਰ ਐਕਸਪਾਇਰ ਆ ਇਸ ਕਰਕੇ ਐਟ ਪ੍ਰੈਜ਼ੈਂਟ ਇਲੀਗਲ ਵੈਪਨ